ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਬੇਸਨ ਤੇ ਕਣਕ ਦੇ ਆਟੇ ਦੇ ਨਾ ਪੇੜੇ ਬਣਾਵਾਂਗੇ ਆਪਾਂ, ਤੇ ਬਹੁਤ ਹੀ ਆਸਾਨ ਤਰੀਕਾ, ਆਪਣੇ ਘਰੇ ਹੀ ਸਮਾਨ ਆ, ਆਪਾਂ ਉਸੇ ਨਾਲ ਹੀ ਬਣਾ ਸਕਦੇ ਹਾਂ, ਜਦੋਂ ਮਰਜ਼ੀ ਬਣਾ ਲਈਏ। ਉਹਦੇ ਵਾਸਤੇ ਆਪਾਂ ਡੇਢ ਸੌ ਗ੍ਰਾਮ ਕਣਕ ਦਾ ਆਟਾ ਲਿਆ, ਡੇਢ ਸੌ ਗ੍ਰਾਮ ਹੀ ਆਪਾਂ ਬੇਸਨ ਲਿਆ, ਤੇ ਇੱਧਰ ਦੋ ਸੌ ਗ੍ਰਾਮ ਲਈ ਆਪਾਂ ਚੀਨੀ ਲਈ ਹੈ। ਇੱਧਰ ਆਪਾਂ ਅੱਧਾ ਲੀਟਰ ਪੰਜ ਸੌ ਗ੍ਰਾਮ ਮਤਲਬ ਵੀ ਆਪਾਂ ਦੁੱਧ ਲੈ ਲਿਆ। ਤੇ ਆਪਾਂ ਜੀ ਹੁਣ ਬਣਾਉਣਾ ਸ਼ੁਰੂ ਕਰਦੇ ਹਾਂ ਪੇੜੇ ਬਣਾਉਣੇ। ਆਪਾਂ ਸਭ ਤੋਂ ਪਹਿਲਾਂ ਨਾ ਆਪਾਂ ਦੁੱਧ ਨੂੰ ਗਰਮ ਧਰਾਂਗੇ। ਇਹਨੂੰ ਆਪਾਂ ਓਨਾ ਟਾਈਮ ਪਕਾਉਣਾ ਜਿੰਨਾ ਟਾਈਮ ਵੀ ਮਤਲਬ ਇਹ ਅੱਧਾ ਨਹੀਂ ਹੋ ਜਾਂਦਾ। ਹੁਣ ਇੱਧਰ ਆਪਾਂ ਨਾ ਕੜਾਹੀ ਰੱਖ ਲਈ ਹੈ ਤੇ ਇਹਦੇ ਵਿੱਚ ਆਪਾਂ ਦੁੱਧ ਪਾ ਦਿਆਂਗੇ। ਦੁੱਧ ਆਪਣਾ ਫੁੱਲ ਕਰੀਮ ਹੈ, ਤੇ ਇਹਦੇ ਵਿੱਚ ਹੁਣ ਆਪਾਂ ਚੀਨੀ ਵੀ ਪਾ ਦਿਆਂਗੇ। ਤੇ ਹੁਣ ਆਪਾਂ ਨਾ ਇਹਨੂੰ ਚਲਾਈ ਚੱਲਾਂਗੇ। ਇਹਨੂੰ ਮੈਂ ਦੂਸਰੇ ਚੁੱਲ੍ਹੇ ਤੇ ਕਰ ਦੂੰਗੀ ਤੇ ਇਹਨੂੰ ਆਪਾਂ ਓਨਾ ਟਾਈਮ ਪਕਾਉਣਾ ਜਿੰਨਾ ਟਾਈਮ ਇਹ ਅੱਧਾ ਨਹੀਂ ਹੋ ਜਾਂਦਾ। ਤੇ ਹੁਣ ਆਪਾਂ ਇੱਧਰਲੀ ਸਾਈਡ ਬੇਸਨ ਤੇ ਕਣਕ ਦਾ ਆਟਾ ਜਿਹੜਾ ਉਹਨੂੰ ਆਪਾਂ ਰੋਸਟ ਕਰ ਲਾਂਗੇ। ਇਹਨੂੰ ਦੂਸਰੀ ਸਾਈਡ ਕਰ ਦਿੰਦੇ ਹਾਂ। ਹੁਣ ਆਪਾਂ ਨਾ ਇੱਧਰ ਪੈਨ ਰੱਖ ਲਿਆ, ਇਹਦੇ ਵਿੱਚ ਪਾ ਦਿਆਂਗੇ ਆਪਾਂ ਦੋਨੇ ਆਟੇ ਪਾ ਦਿਆਂਗੇ, ਕਣਕ ਦਾ ਤੇ ਬੇਸਨ, ਦੋਨੇ ਇੱਕੋ ਜਿਹੀ ਮਾਤਰਾ 'ਚ ਹੀ ਹੋਣੇ ਚਾਹੀਦੇ ਆ ਇਹ। ਤੇ ਹੁਣ ਆਪਾਂ ਇਹਨੂੰ ਨਾ ਡਰਾਈ ਰੋਸਟ ਹੀ ਕਰਨਾ ਕਰਨਾ ਆਪਾਂ ਸਲੋ ਗੈਸ ਤੇ ਨਾ ਇਹਨੂੰ ਦਸ ਤੋਂ ਬਾਰਾਂ ਮਿੰਟ ਭੁੰਨਾਂਗੇ ਆਪਾਂ। ਇਸ ਤਰ੍ਹਾਂ ਕਰਕੇ ਨਾ ਇਹਨੂੰ ਆਪਾਂ ਕੋਈ ਘਿਓ ਵਗੈਰਾ ਕੁਛ ਨਹੀਂ ਪਾਉਣਾ, ਤੇ ਘਿਓ ਦੇ ਆਪਾਂ ਦੋ ਹੀ ਚਮਚੇ ਲੱਗਣਗੇ ਤੇ ਪੇੜੇ ਆਪਣੇ ਬਹੁਤ ਵਧੀਆ ਬਣ ਕੇ ਤਿਆਰ ਹੋ ਜਾਣਗੇ। ਤੇ ਇਸ ਤਰ੍ਹਾਂ ਕਰਕੇ ਨਾ ਆਪਾਂ ਹੁਣ ਦਸ ਬਾਰਾਂ ਮਿੰਟ ਇਹਨੂੰ ਰੋਸਟ ਕਰਾਂਗੇ। ਆਪਣਾ ਜੀ ਆਟੇ ਨੂੰ ਦਸ ਤੋਂ ਬਾਰਾਂ ਮਿੰਟ ਆਪਾਂ ਭੁੰਨ ਲਿਆ ਤੇ ਵਧੀਆ ਸੋਹਣੀ ਖੁਸ਼ਬੂ ਆਈ ਜਾਂਦੀ ਹੈ। ਤੇ ਹੁਣ ਆਪਾਂ ਨਾ ਆਟੇ ਨੂੰ ਤਾਂ ਥੱਲੇ ਲਾਹ ਲਾਂਗੇ ਤੇ ਇਹ ਇਸੇ ਚੁੱਲ੍ਹੇ ਤੇ ਹੁਣ ਆਪਾਂ ਦੁੱਧ ਨੂੰ ਰੱਖ ਲਾਂਗੇ। ਦੁੱਧ ਹਜੇ ਆਪਣਾ ਅੱਧਾ ਹੋਇਆ ਨਹੀਂਗਾ, ਜਦੋਂ ਅੱਧਾ ਹੋ ਗਿਆ ਫੇਰ ਆਪਾਂ ਜਿਹੜਾ ਬੇਸਣ ਇਹਦੇ ਵਿੱਚ ਪਾਵਾਂਗੇ। ਇੱਧਰ ਆਪਣੀ ਕੜਾ ਪੈਨ ਨਾ ਗਰਮ ਹੈ ਤੇ ਆਪਾਂ ਨੂੰ ਇਹਦੇ ਵਿੱਚ ਖੁਰਚਣਾ ਮਾਰਨਾ ਪਊਗਾ। ਨਾਲ ਦੀ ਨਾਲ ਆਪਾਂ ਖੁਰਚਣਾ ਮਾਰਾਂਗੇ ਤੇ ਨਾਲ ਦੀ ਨਾਲ ਆਪਾਂ ਇੱਧਰ ਦੁੱਧ ਦੇ ਵਿੱਚ ਵੀ ਖੁਰਚਣਾ ਮਾਰਾਂਗੇ ਇਸ ਤਰ੍ਹਾਂ ਕਰਕੇ। ਹੁਣ ਆਪਾਂ ਇਹਦੀ ਅੱਧੇ ਹੋਣ ਦੀ ਨਾ ਵੇਟ ਕਰਾਂਗੇ। ਆਪਣਾ ਦੁੱਧ ਨਾ ਅੱਧਾ ਹੋ ਗਿਆ ਜੀ, ਪੰਜ ਸੌ ਗ੍ਰਾਮ ਸੀਗਾ, ਅੱਧਾ ਲੀਟਰ ਮਤਲਬ, ਤੇ ਢਾਈ ਸੌ ਗ੍ਰਾਮ ਰਹਿ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਆ ਬੇਸਨ ਤੇ ਗੇਹੂੰ ਦਾ ਆਟਾ ਇਹ ਪਾ ਦਿਆਂਗੇ।
ਹੁਣ ਆਪਾਂ ਇਹਨੂੰ ਮਿਕਸ ਕਰ ਲਾਂਗੇ ਸਵਾਰ ਕੇ ਵਿੱਚ। ਆਪਾਂ ਬੇਸਨ ਨਾ ਦੁੱਧ ਦੇ ਵਿੱਚ ਕਰ ਲਿਆ ਮਿਕਸ, ਤੇ ਹੁਣ ਆਪਾਂ ਇਹਦੇ ਵਿੱਚ ਨਾ ਦੋ ਚਮਚ ਪਾਵਾਂਗੇ ਘਿਓ ਦੇ, ਵੱਡੇ ਦੋ ਚਮਚ ਪਾਵਾਂਗੇ। ਹੁਣ ਆਪਾਂ ਮਿਕਸ ਕਰਕੇ ਤੇ ਗੈਸ ਬੰਦ ਕਰਕੇ ਹੁਣ ਆਪਾਂ ਇਹਨੂੰ ਕਰਾਂਗੇ ਠੰਡਾ। ਦੂਸਰੀ ਪਲੇਟ 'ਚ ਕੱਢ ਕੇ ਨਾ ਤੇ ਠੰਡਾ ਕਰ ਲਾਂਗੇ। ਆਪਣਾ ਨਾ ਬੇਸਨ ਠੰਡਾ ਹੋ ਗਿਆ ਤੇ ਆਪਾਂ ਇਹਨੂੰ ਇਕੱਠਾ ਕਰ ਲਿਆ। ਹੁਣ ਆਪਾਂ ਇਹਦੇ ਬਣਾਵਾਂਗੇ ਪੇੜੇ। ਥੋੜਾ ਜਿਹਾ ਹੱਥਾਂ ਨੂੰ ਘਿਓ ਲਾ ਲਾਂਗੇ, ਥੋੜਾ ਜਿਹਾ ਘਿਓ ਲਾਵਾਂਗੇ ਹੱਥ ਨੂੰ। ਹੁਣ ਆਪਾਂ ਜਿੱਡੇ ਜਿੱਡੇ ਪੇੜੇ ਬਣਾਉਣੇ ਆ, ਆਪਾਂ ਉਨਾ ਉਨਾ ਨਾ ਆਟਾ ਲੈ ਸਕਦੇ ਹਾਂ, ਛੋਟੇ ਵੱਡੇ। ਇਸ ਤਰ੍ਹਾਂ ਬਣਾ ਲਾਂਗੇ ਆਪਾਂ ਤੇ ਉੱਤੇ ਲਾ ਦਿਆਂਗੇ ਜੀ ਆਪਾਂ ਡੈਕੋਰੇਟ ਵਾਸਤੇ ਕਾਜੂ, ਇਸ ਤਰ੍ਹਾਂ ਕਰਕੇ। ਹੁਣ ਆਪਾਂ ਇੱਕ ਹੋਰ ਬਣਾਵਾਂਗੇ ਇੱਧਰ। ਇਸ ਤਰ੍ਹਾਂ ਕਰਕੇ ਆਪਾਂ ਹੁਣ ਸਾਰੇ ਬਣਾਵਾਂਗੇ ਤੇ ਬਹੁਤ ਹੀ ਸਵਾਦ ਬਣਦੇ। ਗਰਮੀ ਖਾਓ, ਸਰਦੀ ਖਾਓ, ਜਦੋਂ ਮਰਜ਼ੀ ਖਾਓ ਇਹਨਾਂ ਨੂੰ ਤਾਂ ਬਣਾ ਕੇ। ਬੇਸਨ ਬਹੁਤ ਵਧੀਆ ਹੁੰਦਾ ਖਾਣ ਵਾਸਤੇ। ਇਸ ਤਰ੍ਹਾਂ ਕਰਕੇ ਹੁਣ ਆਪਾਂ ਸਾਰੇ ਬਣਾ ਲਾਂਗੇ। ਆਪਾਂ ਜੀ ਸਾਰੇ ਬਣਾ ਲਏ ਆ, ਦੇਖੋ ਬਹੁਤ ਹੀ ਵਧੀਆ ਬਣੇ ਆ ਤੇ ਬਹੁਤ ਹੀ ਟੇਸਟੀ ਆ। ਸਾਡੀ ਬੇਸਨ ਦੇ ਪੇੜਿਆਂ ਦੀ ਰੈਸਪੀ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਜਿਹੜਾ ਪਹਿਲੀ ਵਾਰ ਦੇਖੂ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲੇ ਜੀ ਘੰਟੀ ਦਾ ਬਟਨ ਦਬਾ ਦਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ।